ਨੇਸਤਾ ਨਾ ਪਾ, ਗਾਹਕ ਤੇ ਅੱਗੇ ਕੋਈ ਨਹੀਂ ਆਉਣ ਡਿਆ। ਇਹ ਕੱਟੇ ਵਾਂਗੂ ਜੀ ਜਾਨਾ।
ਪਾਪਾ, ਪਾ ਮੁੱਠਾ 50 ਰੁਪਏ ਦਾ ਆਇਆ ਨਾ ਮਗਰੋਂ।
ਉੱਥੇ ਭੌਂਕਦੇ ਹੋਰ ਸਾਰੇ ਪਿੰਡ ਨੂੰ ਪਤਾ ਲੱਗ ਜੇ।
ਨਹੀਂ, 50 ਦਾ ਆਇਆ ਨਾ ਇਹ।
ਲੋਕਾਂ ਨੂੰ ਪਤਾ ਲੱਗ ਜਾਣਾ ਕਿੰਨੇ ਦਾ ਆ।
ਕਿੰਨੇ ਦਾ ਹੈ?
17 ਦਾ।
ਮੈਂ 50 ਵਾਲਾ ਪਵਾਉਂਦੇ ਉਹ ਕਿਹੜਾ ਸੀ?
ਤੂੰ ਆ ਨਾ ਵਧੀਆ ਪਵਾਉਣਾ।
ਅੱਛਾ, ਇਹ ਵਧੀਆ ਵਾਲਾ ਵਾ ਤੇ ਹਲਕਾ।
ਆਹੋ, ਉਹ ਕੱਢਤਾ ਸੀ।
ਠੀਕ ਹੈ ਬਾ, ਠੀਕ ਆ, ਆਪਾਂ ਵੇਖੀਏ ਵੀ ਵੇਚ ਦੇਣੇ।
ਆ ਕੀ ਕਰਨਾ ਸੀ ਪਿੜਪਿੜ ਜੀ?
ਪਿੜ ਪਿੜ ਨਹੀਂ, ਚਿੜਚਿੜਿਆ ਨਿਆਣੇ ਚਲਾਉਂਦੇ ਚਿੜਚਿੜ।
ਇੱਕ ਦੀ ਡੱਬਾ ਵਿਕਿਆ ਜੀ।
ਵਿਕ ਜੂਗਾ ਨਾ, ਕਾਹਲੀ ਕਾਹਦੀ ਆ।
ਆ ਰੰਗ ਵਾਲੀ ਕੀ ਕਰਨੀ ਸੀ?
ਸਾਦੀ ਪਵਾਈ ਤੇ ਨਾਲ ਰੰਗ ਵਾਲੀ ਪੈਣੀ ਨਹੀਂ, ਲਾਲ ਤੇ ਮੈਂ ਹਰੀ ਪਵਾਈ ਆ ਜੋ।
ਪਵਾਈ ਹੀ ਲਾਲ ਹਰੀ।
ਹਾਂ, ਤੇ ਤੂੰ ਉਹ ਚੀਕ ਵਾਲੀ ਭਾਈ ਪਾਈ ਆ, ਇੱਕ ਤੇਰੀ ਵਿਕੀ ਡੱਬਾ, ਇੱਕ ਤੇਰਾ ਵਿਕਿਆ
ਮੈਨੂੰ ਕੀ ਪਤਾ ਸਾਡੀਆਂ ਚੀਕਾਂ ਨਿਕਲ ਜਾਣੀਆਂ।
ਆ। ਮੇਰੀ ਚਿੜਚਿੜ ਤੋਂ ਤੂੰ ਚਿੜਚਿੜ ਕਰੀ ਜਾਣਾ
ਚੰਗਾ ਭਲਾ 35,000 ਦਾ ਬਿੱਲ ਬਣਿਆ ਸੀ, ਉਦੋਂ ਕਹਿੰਦਾ ਹੋਰ ਪਾ ਦੇ, ਹੋਰ ਪਾ ਦੇ, ਹੋਰ ਪਾ ਦੇ।
ਤੇ ਮੈਨੂੰ ਥੋੜੀ ਪਤਾ ਹੈ ਵੀ ਹੁਣ ਐਰਕੀ ਦੀਵਾਲੀ।
ਆ ਨਾਰ ਬੰਬ ਸਿਰ 'ਚ ਮਾਰਨੇ ਸੀ।
ਉਹ ਨਾਰ ਬੰਬ ਨਹੀਂ, ਨਾਰ ਆ ਇਹ ਆ।
ਤੇ ਆ ਬੰਬ ਨਾਲ ਨਾਲ ਬੰਬ ਪਏ, ਉਹ ਕਹਿੰਦੇ ਨਾਰ ਬੰਬ।
ਉਹ ਨਾਰ ਬੰਬ ਹੋਰ ਹੁੰਦੇ ਆ, ਉਹ ਤੂੰ ਪਾਉਣੀ ਤੇ ਮੈਨੂੰ ਉਹ ਵਿਕ ਜਾਣੇ ਸਗੋਂ, ਇਹ ਨਹੀਂ ਵਿਕੇ।
ਚਕਰੀ ਇੱਕ ਨਹੀਂ ਪਵਾਈ ਤੂੰ, ਚਕਰੀ 'ਚ ਵਿਕਦੀ ਹੁੰਦੀ ਆ।
ਟੱਕਰੀ ਹੁਣ।
ਮੈਂ ਪਟਾਕੇ ਲੈਣੇ ਆ।
ਹਾਂਜੀ, ਮੈਂ ਵਿਖਾਉਣਾ ਪਟਾਕੇ, ਬਹੁਤ ਵਧੀਆ ਪਟਾਕੇ ਆ ਸਾਡੇ ਪਟਾਕੇ, ਸਾਰੇ ਸ਼ਹਿਰ ਨਾਲੋਂ ਵਧੀਆ ਪਟਾਕੇ ਆ।
ਉਹ ਗੱਲਾਂ ਦਾ ਗਲੜੀ ਆ, ਲਫਾਫਾ ਫੜ ਛੇਤੀ ਭਰ ਦੇ ਲਫਾਫਾ।
ਲਫਾਫਾ ਨਹੀਂ, ਪਹਿਲਾਂ ਪਟਾਕੇ ਕਢਾਈ ਦਿੰਦੇ ਆ।
ਹਾਂ, ਜਾ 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 ਜਾ।
ਆਹ ਵੇਖੋ ਜੀ ਚਿੜਚਿੜ, ਇਹ ਚਿੜਚਿੜ ਪਾਉਣੀ ਆ, ਇਹ ਬੱਚੇ ਦਾ ਹੱਥ ਨਹੀਂ ਲਸੂਗਾ। ਮੇਰੀ ਗੱਲ ਸੁਣੋ ਨਾ।
ਨਹੀਂ, ਉਹਨਾਂ ਨਹੀਂ ਲੈਣੀ, ਉਹਨੇ ਨਾ ਕਰਤੀ, ਮੈਂ ਤੁਹਾਨੂੰ ਦੇਣਾ ਆ। ਤੁਸੀਂ ਨਾ ਨਾੜ ਪਾਓ, ਨਾੜ ਬਹੁਤ ਵਧੀਆ ਕਰਕੇ ਚੱਲਦੀ ਆ।
ਉਹ ਨਹੀਂ ਭਾਜੀ,
ਨਹੀਂ, ਉਹ ਨਾ ਕਰਤੀ ਰੋਜਾ, ਨਾ ਕਰਤੀ ਉਹਨਾਂ ਨੇ। ਇਹ ਤੁਸੀਂ, ਮੈਂ ਤੁਹਾਨੂੰ ਨਾ ਬੰਬ ਵਿਖਾਉਣਾ। ਇਹ ਬੰਬ ਜਿਹੜਾ ਅੱਗ ਲਾ ਕੇ ਭੱਜ ਜਾਣਾ ਹਨਾ, ਜਦੋਂ ਭੱਜ ਜਾਣਾ ਵਾ ਉਹ ਉਹਦੇ ਨਾਲ ਹੱਥ ਨਹੀਂ ਬੰਦੇ ਦਾ ਲੂਸਦਾ ਬੱਚੇ ਦਾ, ਇਹ ਮੇਨ ਹੈ।
ਤੁਸੀਂ ਰੱਖੋ ਭਾਜੀ।
ਨਹੀਂ, ਚੀਕ ਵਾਲੀ ਬਾਈ ਪਰੇ ਹੋ ਜਾ ਗਾਹ। ਚੀਕ ਵਾਲੀ ਭੈਣ ਜੀ, ਚੀਕ ਵਾਲੀ ਬਾਈ ਦੇਣੇ ਆ, ਚੀਕਾਂ ਵਾਲੀਆਂ ਬਾਈਆਂ।
ਡਿੱਗਦਾ ਫਿਰਦਾ ਤੂੰ ਵੀ,
ਖੜ ਜਾ, ਮੈਂ ਚਾਹ ਹੀ ਬੜਾ ਚੜਿਆ। ਇਹ ਆਲ ਭੈਣ ਜੀ, ਚੀਕ ਵਾਲੀ ਬਾਈ ਚੂੰ ਕਰਕੇ ਉੱਪਰ ਤੱਕ ਚੀਕ ਮਾਰਦੀ ਹੈ।
ਭਾਜੀ, ਆਪਾਂ ਨਹੀਂ ਲੈਣੀ, ਸਾਡਾ ਫੁੱਫੜ ਮਰਿਆ ਆ। ਨਹੀਂ ਪੁੱਤ, ਐਰਕਾ ਅਸੀਂ ਪਟਾਕੇ ਨਹੀਂ ਲੈਣੇ, ਤੈਨੂੰ ਪਤਾ ਨਾ ਨਹੀਂ ਦੀਵਾਲੀ ਮਨਾਉਣੀ।
ਫੁੱਫੜ ਮਰਿਆ? ਫੁੱਫੜ ਇਹਨਾਂ ਦਾ ਕਾਹਦਾ ਮਰਿਆ, ਸਾਡਾ ਮਰ ਗਿਆ। ਭੂਆ ਤਾਂ ਰੰਡੀ ਹੋਈ ਹੋਈ ਸਾਨੂੰ ਵੀ ਰੰਡਿਆ ਕਰ ਗਈ। ਰੱਖ ਚੀਕ ਵਾਲੀ ਬਾਈ।
ਮਾਰ ਲਾ ਚੀਕਾਂ ਹੋਰ, ਤੂੰ ਵੀ ਗਾਂਹ ਚੀਕਾਂ ਮਾਰਦਾ।
ਤੇ ਮੈਨੂੰ ਕੀ ਪਤਾ ਸੀ, ਮੈਂ ਕਿਹਾ ਚੱਲ ਨਿਕਲ ਜੂਗੀ।
ਕਈ ਨਿਕਲਣੀਆਂ ਤੇਰੀਆਂ
ਤੇ ਮੈਨੂੰ ਕੀ ਪਤਾ ਸੀ।
ਬੜੇ ਪਟਾਕੇ ਲਾਏ ਆ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਤੁਹਾਡੇ ਹੱਥੇ ਲਾਏ ਆ ਜੀ।
ਉਹ ਸਤਿ ਸ੍ਰੀ ਅਕਾਲ, ਕੀ ਹਾਲ ਆ?
ਆ ਜਾਓ ਇੱਥੇ, ਆ ਜਾਓ ਇੱਥੇ, ਆ ਜਾਓ ਇੱਥੇ, ਆ ਜਾਓ ਇੱਥੇ, ਆ ਜਾਓ। ਗਾਂਹ ਅੱਗੇ ਅੱਗੇ ਪਟਾਕੇ ਵੇਖੋ, ਇੱਥੇ ਵੇਖੋ ਪਟਾਕੇ। ਹਾਂਜੀ, ਬਹੁਤ ਵਧੀਆ ਪਟਾਕੇ ਆ ਭਾਜੀ ਆਪਣੇ ਸਾਰੇ ਹੀ ਮੁਰਗਾਸ਼ਾ।
ਪਟਾਕੇ ਮੈਨੂੰ ਤੇ ਬਾਕੀ ਚਾਹੀਦੇ ਨਹੀਂ, ਮੈਨੂੰ ਚਾਹੀਦੀਆਂ ਵਾ ਹਵਾਈਆਂ।
ਹਾਂਜੀ, ਆ ਕਾਨਾ ਬਾਈ, ਬਹੁਤ ਵਧੀਆ, ਵਧੀਆ
ਹਾਂ,
ਬਹੁਤ ਵਧੀਆ ਭਾਜੀ, ਚੀਕ ਵਾਲੀ ਵੀ ਹੈਗੀ, ਮੈਂ ਸਪੈਸ਼ਲ ਪਵਾਈ ਹੋਈ ਸੀ।
ਤੋਂ ਵਧੀਆ ਕਾਨਾ ਬਾਈ ਭਾਈ। ਆ ਦੇਖੋ ਜੀ,
ਉਹ ਚੀਕਾਂ ਵਾਲੀ ਨਹੀਂ ਚਾਹੀਦੀ, ਆਹ ਚਾਹੀਦੀ ਆ।
ਹਾਂ, ਕਾਨਾ ਬਾਈ ਚਾਹੀਦੀ।
ਛਤਰੀ ਵਾਲੀ, ਛਤਰੀ ਵਾਲੀ ਹੈਗੀ ਸਾਡੇ ਕੋਲ।
ਉਹ ਆਹ ਕਿੰਨੇ ਦੀ ਆ ਮੈਨੂੰ ਇਹ ਦੱਸੋ।
ਇਹ ਭਾਜੀ ਸਭ ਤੋਂ ਵਧੀਆ ਮੁੱਠਾ 130 ਰੁਪਏ ਦਾ ਮੁੱਠਾ ਵਾ, ਇਹ ਮੈਂ ਸਪੈਸ਼ਲ ਪਵਾਇਆ ਵਧੀਆ ਇਹ ਨਾ।
130 ਦਾ?
ਹਾਂਜੀ ਹਾਂਜੀ, ਆ ਦੇਖੋ, ਇਹ ਲਾਲ ਹੁੰਦਾ
ਹਾਂਜੀ, ਹੈਲੋ,
ਉਹ ਨਹੀਂ, ਇਹ ਨਹੀਂ ਚਾਹੀਦੀ ਯਾਰ,
ਭਾਈ। ਇਹ ਗੱਲ ਸੁਣ,
ਹਰੀ ਪੱਗ ਵਾਲੇ ਭਾਊ, ਛਤਰੀ ਵਾਲੀ ਵੀ ਹੈਗੀ ਆ।
ਇਹ ਮਹਿੰਗੀ ਬੜੀ ਆ। ਉਹ ਨਹੀਂ, ਇਹ ਨਹੀਂ ਲੈਣੀ। ਓਏ ਉਹ ਸਾਨੂੰ ਉਹ ਦੋ, ਉਹ ਜਿਹੜੀ ਪੀਲੀ ਜੀ, ਪੀਲੀ ਜੀ,
ਨਹੀਂ ਨਹੀਂ, ਛਤਰੀ।
ਜਿਹਨੂੰ ਪੀਲਾ ਕਾ ਕੀ ਲੱਗਾ ਹੁੰਦਾ, ਉਹ
ਆਹੋ, ਜਿਹੜੀਆਂ ਸਸਤੀਆਂ ਹੁੰਦੀਆਂ, ਇਹ ਮਹਿੰਗੀਆਂ ਬੜੀਆਂ ਵਾ। ਉਹ ਨਹੀਂ, ਮੈਨੂੰ ਨਹੀਂ ਵਾਰਾ ਖਾਂਦੀ ਇਹ। ਉਹ ਨਹੀਂ, ਮੈਂ ਸਸਤੀਆਂ ਲੈਣੀਆਂ, ਇਹ ਮਹਿੰਗੀਆਂ ਵਾ।
ਸਸਤੀਆਂ ਨਹੀਂ ਹੈਗੀਆਂ।
ਭਾਜੀ, ਆਪਾਂ ਇਹਦਾ ਰੇਟ ਘੱਟ ਲਾ ਲੈਨੇ ਆ।
ਉਹ ਨਹੀਂ, ਮੈਂ ਨਹੀਂ ਲੈਣੀ ਯਾਰ।
ਭਾਜੀ ਸਹੀ ਤੇਰੀ ਤੂੰ ਸਾਲਿਆ, ਤੈਨੂੰ ਮੈਂ ਕਿਹਾ ਸੀ ਸਸਤੀ ਪਵਾ ਲਾ, ਤੂੰ ਨਾ ਵਧੀਆ ਪਾਉਣੀ, ਵਧੀਆ ਪਾਉਣੀ।
ਤੇ ਮੈਨੂੰ ਥੋੜੀ ਪਤਾ ਵੀ ਇਹਨੇ ਹਲਕੀ ਲੈਣੀ ਆ, ਮੈਂ ਕਿਹਾ ਮੈਨੂੰ ਵਧੀਆ ਲੈਣੀ ਹੋਣੀ ਆ।
ਵਧੀਆ ਲੈਣੀ, ਰੱਖੀ ਦਾ ਹੁੰਦਾ ਸਾਰਾ ਮਾਲ।
ਰੱਖੀ ਦਾ ਮਾਂ ਸਾਰਾ ਐਵੇਂ ਤੂੰ ਵਿੱਚ ਬੋਲੀ ਜਾ। ਤੂੰ ਆਪਣੀ ਚੀਕ ਵਾਲੀ ਵਿੱਚ ਵੇਚ ਲੈ ਭਾਈ, ਛਤਰੀ ਵਾਲੀ ਵੇਚ ਲੈ ਵਿੱਚ ਭਾਈ।
ਭਲਵਾਨ ਆ ਰਿਹਾ ਪਿੱਛੋਂ।
ਭਲਵਾਨ ਆ ਰਿਹਾ ਤੇਰਾ ਹੋਊਗਾ, ਭਲਵਾਨ ਕਿਹੜਾ ਆ ਰਿਹਾ? ਤੂੰ ਛਤਰੀ ਵਾਲੀ ਭਾਈ ਵੇਚ ਲੈ।
ਓਏ ਆ ਵੇ ਭਲਵਾਨ।
ਜਾਓ ਸੌਦਾ ਵੇਚੋ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭਲਵਾਨ।
ਸਤਿ ਸ਼੍ਰੀ ਅਕਾਲ ਜੀ। ਆਹ ਕਿੱਦਾਂ ਲਾਇਆ ਸੌਦਾ?
ਬਸ ਵਧੀਆ ਜੀ, ਤੁਹਾਡੀ ਸਿਹਤ ਨਾਲ ਹੀ ਆਲੂ ਵਾਲਾ ਬੰਬ ਲਾਇਆ ਜੀ। ਨਹੀਂ ਲੈਣੇ?
ਨਹੀਂ ਜੀ, ਮੈਨੂੰ ਭਾਈਆਂ ਚਾਹੀਦੀਆਂ।
ਵਾਈਆਂ ਵਾਈ, ਮੈਂ ਤੁਹਾਨੂੰ ਦੇਣਾ ਛਤਰੀ ਵਾਲੀ ਬਾਈ।
ਹਾਂ ਕਾਨਾ ਭਾਈ ਲਓ ਭਾਜੀ।
ਤੂੰ ਯਾਰ ਪਿੱਛੇ ਰੱਖ ਦੇਣਾ ਛਤਰੀ ਵਾਲੀ ਬਾਈ। ਆ ਨਾ ਲਾਲ ਬੋਦੀ ਵਾਲੀ ਬਾਈ ਨਾ ਛਤਰੀ ਵਾਲੀ, ਉੱਤੇ ਜਾ ਕੇ ਛਤਰੀ ਨਿਕਲਦੀ, ਪੈਰਾਸ਼ੂਟ। ਆ ਲੈ ਹੈ।
ਨਹੀਂ, ਇਹ ਨਹੀਂ ਲੈਣੀਆਂ, ਸਸਤੀਆਂ ਲੈਣੀਆਂ ਵਾ।
ਮੈਂ ਤੇ ਇੰਨੇ ਚਾਅ ਨਾਲ ਪਵਾਈਆਂ ਸੀ।
ਭਾਜੀ ਹੈ ਸਸਤੀਆਂ ਵਾ, ਅਸੀਂ ਵੈਸੇ ਹੀ ਸਸਤੀਆਂ ਦੇ ਦਿੰਦੇ ਆ ਭਾਈ, ਬਹੁਤ ਵਧੀਆ ਵਾ। ਉਹ ਜਿਹੜੀ ਸਸਤੀ ਭਾਈ ਹੁੰਦੀ ਆ ਨਾ, ਉਹ ਉੱਤੇ ਜਾ ਕੇ ਪਟਾਕਾ ਨਹੀਂ ਮਾਰਦੀ।
ਕਿੰਨੇ ਦੀ ਇਹ?
ਇਹ 130 ਰੁਪਏ ਦਾ ਮੁੱਠਾ।
ਲੈ, 60 ਦਾ ਮਿਲ ਰਿਹਾ ਉਥੋਂ
ਹੈਂ? ਕਿੱਥੋਂ?
ਆ ਪਿਛਲੀ ਦੁਕਾਨ ਤੋਂ।
ਪਿਛਲੀ ਦੁਕਾਨ ਕਿਹਦੀ ਆ?
ਵੀਰੇ ਦੀ।
ਭਾਜੀ ਉਹਦੇ ਕੋਲ ਜਾ ਕੇ।
ਤੁਸੀਂ ਰੇਟ ਹੀ ਬੜਾ ਲਾਇਆ ਜੀ ਇਹਨਾਂ ਦਾ।
ਤੇ ਫਿਰ ਉੱਥੋਂ ਕਿਉਂ ਨਹੀਂ ਲਿਆ ਹੈ? ਰੇਟ ਲਾਇਆ ਜੇ। ਉਹ ਇਹੋ ਜਿਹੇ ਗੱਲਾਂ ਕਰਦੇ ਹੁੰਦੇ, ਲੈਂਦੇ ਕੁਛ ਨਹੀਂ ਹੁੰਦੇ।
ਮੇਰੀ ਗੱਲ ਸੁਣ ਪਾਪਾ,
ਟਾਈਮ ਬੜਾ ਹੋ ਗਿਆ, ਸ਼ਾਮਾਂ ਪੈਂਦੀਆਂ ਜਾਂਦੀਆਂ, ਇੱਕ ਵੀ ਪਟਾਕਾ ਨਹੀਂ।
ਮੈਂ ਦੁਆ ਕਰਦਾ, ਦੁਆ ਕਰਦਾ
ਦੁਆ ਕਰ।
ਮੈਂ ਦੁਆ ਕਰਦਾ ਪ੍ਰਮਾਤਮਾ ਸਾਡਾ ਮੰਜਾ ਘੰਟੇ 'ਚ ਹੀ ਖਾਲੀ ਹੋ ਜੇ।
ਠੀਕ ਆ।
ਮੈਂ ਚੱਲ ਰੋਟੀ ਖਾਣ ਹੁਣ।
ਨਹੀਂ, ਮੈਂ ਰੋਟੀ ਖਾਣ ਜਾਣਾ, ਮੈਂ ਜਾਣਾ।
ਮੈਂ ਜਾਣਾ, ਮੈਂ ਜਾਣਾ ਪਹਿਲਾਂ, ਮੈਂ ਮੁੜ ਕੇ ਤੂੰ, ਠੀਕ ਆ?
ਖਾਇਆ
ਮੈਂ ਦੁਆ ਫੇਰ ਕਰਦਾ ਇੱਕ ਵਾਰੀ। ਲੈ ਮੰਜਾ ਖਾਲੀ ਹੋਇਆ ਲੈ।
ਜਾ ਪਰੇ, ਮੰਜਾ ਖਾਲੀ ਹੋਇਆ। ਲੈ ਕੋਈ ਵੀ ਨਹੀਂ ਆਉਂਦਾ ਗਾਹਕ, ਕੋਈ ਤਾਂ ਆ ਜੇ। ਰੋਟੀ ਖਾਣ ਚਲੇ ਗਿਆ, ਮੇਰੇ ਢਿੱਡ 'ਚ ਵੱਟ ਪਏ, ਗਾਹਕ ਅੱਗੇ ਕੋਈ ਨਹੀਂ ਆਉਣ ਡਿਆ।
ਅੰਕਲ, ਬੰਬ ਕਿੱਦਾਂ ਲਾਇਆ?
ਅੰਕਲ ਬੰਬ ਨਹੀਂ ਲਾਏ, ਅੰਕਲ ਚਿਪਸ ਹੁੰਦੇ ਆ ਬੇਟਾ, ਬੰਬ ਬੰਬ ਹੁੰਦੇ ਆ। ਦੱਸੋ ਜੀ।
ਆਪਾਂ ਬੱਚਿਆਂ ਵਾਸਤੇ ਪਟਾਕੇ ਨਾ ਲੈ ਲਈਏ?
ਇਸ ਵਾਰ ਆਪਾਂ ਪਟਾਕੇ ਨਹੀਂ ਚਲਾਉਣੇ। ਪਟਾਕੇ ਜਿਹੜੇ ਆ ਇਹ ਵਾਤਾਵਰਨ ਖਰਾਬ ਕਰਦੇ ਆ।
ਨਹੀਂ ਜੀ, ਦੇਖੋ ਵਾਤਾਵਰਨ ਖਰਾਬ ਖਰੂਬ ਇਹ ਗੱਲਾਂ ਹੀ ਕਹਿਣ ਦੀਆਂ ਜੀ, ਕੁਝ ਮੰਨਦਾ ਕੋਈ ਇਸ ਗੱਲ ਨੂੰ ਫੋਲੋ ਕਰਦਾ ਕੋਈ? ਦੇਖੋ ਹੁਣ ਸਰਕਾਰਾਂ ਵੀ ਤਾਂ ਪਟਾਕੇ ਬਣਾ ਹੀ ਰਹੀਆਂ, ਵੇਚ ਵੀ ਰਹੀਆਂ ਹੈ। ਦੇਖੋ ਹੁਣ ਤੁਸੀਂ ਤੇ ਭਾਸ਼ਣ ਦੇਣ ਲੱਗ ਪਏ ਆ ਹੈ। ਕੁੜੀਏ ਪੁੱਤ, ਇਹਨੂੰ ਤੇ ਲੀਡਰ ਹੋਣਾ ਚਾਹੀਦਾ। ਨਾਲੇ ਗੱਲ ਸੁਣੋ, ਅੱਜ ਕੱਲ੍ਹ ਤੇ ਸਾਰੀ ਕੁੱਤੀ ਚੋਰਾਂ ਨਾਲ ਰਲੀ ਹੋਈ ਆ, ਲੀਡਰ ਲੂਡਰ ਸਾਰੇ ਵੇਚੀ ਤੁਰੀ ਜਾਂਦੇ ਆ ਜੀ।
ਉਹ ਅਸੀਂ ਵੀ ਲੀਡਰ ਹੀ ਆ ਬਾਪੂ, ਇਹ ਪਟਾਕੇ ਹੀ ਨਹੀਂ ਚਲਾਉਣੇ, ਆ ਚੱਲੀਏ, ਇਹ ਆਪਾਂ ਨਹੀਂ ਚਲਾਉਣੇ ਪਟਾਕੇ।
ਅਬਾ ਨਹੀਂ, ਮੈਂ ਉਹਨਾਂ ਲੀਡਰਾਂ ਦੀ ਗੱਲ ਕਰਦਾ, ਹੋਰ ਕੋਈ ਲੀਡਰ ਆ ਜੀ? ਹੈਲੋ ਭਾਜੀ, ਭਾਈ ਸੜ ਜੇ ਮੇਰੀ ਜ਼ਬਾਨ, ਮੇਰੇ ਮੂੰਹ 'ਚ ਪਤਾ ਨਹੀਂ ਕੀ ਕੀ ਨਿਕਲ ਜਾਂਦਾ ਹੈ। ਪਟਾਕੇ ਨਹੀਂ ਵਿਕਣ ਦਾ, ਸ਼ਾਮਾਂ ਪੈ ਗਈਆਂ, ਗਾਹਕ ਕੋਈ ਨਹੀਂ ਆਉਣ ਡਿਆ।
ਓ ਓ ਬੱਲੇ ਬੱਲੇ ਪਾਪਾ, ਬੱਲੇ ਪਾਪਾ ਬੱਲੇ। ਮੰਨਦਾ ਫਿਰ ਮੇਰੀ ਦੁਆ ਨੂੰ, ਦੁਆ ਕੀਤੀ ਮੰਜਾ ਖਾਲੀ। ਆਏ ਕੱਢ ਪੈਸੇ ਫਿਰ ਜੇਬ ਚੋਂ।
ਮੰਜਾ ਖਾਲੀ, ਮੰਜੇ ਥੱਲੇ ਜਿਹੜਾ ਗੱਲਾ ਬਣਾਇਆ ਉਹ ਵੀ ਖਾਲੀ।
ਕਿੰਨੇ ਤੇ ਪੈਸੇ?
ਤੂੰ ਦੁਆ ਕੀਤੀ ਸੀ ਨਾ ਵੀ ਆਪਣਾ ਮੰਜਾ ਖਾਲੀ ਹੋ ਜੇ, ਬਸ ਤੇਰੀ ਦੁਆ ਦੇ ਭੇਜੇ ਹੋਏ ਦੋ ਬੰਦੇ ਆਏ ਸੀ, ਮੰਜਾ ਖਾਲੀ ਕਰਕੇ।
ਹਾਂ। ਕੀਤੀ ਹੀ। ਹਾਏ, ਕਿਹੜੇ ਸੀ ਉਹ?
ਬਸ ਖੋਜਲਾ ਮੁੱਛ ਪਟਾਕੇ ਨਹੀਂ ਵਿਕਣ ਦਾ, ਸ਼ਾਮਾਂ ਪੈ ਗਈਆਂ, ਗਾਹਕ ਕੋਈ ਨਹੀਂ ਆਉਣ ਡਿਆ, ਕੀ ਕਰਾਂ ਮੈਂ?
ਆ ਗਏ ਗਾਹਕ।
ਜੈ ਹਿੰਦ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ।
ਜੈ ਹਿੰਦ, ਜੈ ਹਿੰਦ। ਸਤਿ ਸ਼੍ਰੀ ਅਕਾਲ।
ਹਾਂਜੀ, ਦੱਸੋ ਜੀ।
ਕਿਵੇਂ ਲਾਏ ਪਟਾਕੇ?
ਕਰਮਾਂ ਦੇ ਮਾਰਿਆਂ ਨੇ ਕਿੱਦਾਂ ਲਾਉਣੇ, ਸਵੇਰ ਦਾ ਕੋਈ ਗਾਹਕ ਨਹੀਂ ਆਉਂਦਾ। ਸਾਡੇ ਪੁੱਛ ਕੇ ਮੈਂ ਕਿਹਾ ਛਾ ਜੀ।
ਗਾਹਕ ਆ ਗਏ ਆ।
ਦੱਸੋ ਸਰ।
ਤਾਂ ਕਰੋ ਪੈਕ।
ਕਿੰਨੇ ਦੇ?
ਕਿਵੇਂ ਲਾਏ ਕਿਵੇਂ?
ਲਾ ਦਾਂਗੇ ਰੇਟ ਤੇ, ਦੱਸੋ ਕਿੰਨੇ ਕੁ ਲੈਣੇ?
ਸਾਰੇ ਪਾ ਦੇ, ਪੈਕ ਕਰ
ਸਾਰੇ?
ਸਾਰੇ ਹੀ।
ਮੁੰਡੇ ਦੀ ਦਵਾ ਕਬੂਲ ਹੋਈ। ਲਓ ਜੀ, ਮੈਂ ਪਾ ਕੇ ਦੇਣਾ।
ਆ ਕਰਾ ਨਾਲ ਹੈਲਪ।
ਚੀਕਾਂ ਵਾਲੇ ਕਿੰਨੇ ਡੱਬੇ ਪਾਵਾਂ?
ਚੀਕਾਂ ਵਾਲੇ ਪਾ ਦੇ ਸਾਰੇ।
ਲਓ ਜੀ, ਲਓ ਜੀ, ਪਤਾ ਜੀ ਕਿਵੇਂ ਜੀ ਚੀਕਾਂ ਵਾਲੇ। ਇੱਕ ਮਿੰਟ।
ਆ ਉਹ ਵੀ ਪਾ ਦੇ ਤਾਂ ਜਿਹੜੀਆਂ ਤਾਂ ਮਾਰਦੀ ਚੀਕ ਜਾ ਕੇ।
ਆ ਬਹੁਤ ਚੀਕ, ਇਹ ਬੁੱਤੇ ਤੱਕ ਚੀਕ ਨਿਕਲਦੀ ਹੈ ਜੀ।
ਅੱਛਾ,
ਸਾਹਿਬ ਤੁਸੀਂ ਚਲਾਓਗੇ ਨਾ, ਜਿੱਦਾਂ ਤੁਸੀਂ ਫੜ ਕੇ ਥਾਣੇ 'ਚ ਮੁਜਰਮ ਨੂੰ ਕੁੱਟਦੇ ਚੀਕਾਂ ਨਿਕਲਦੀਆਂ ਨਾ, ਉਹ ਤਾਂ ਦੋ ਗੁਣਾ ਵੱਧ ਨਿਕਲਣਗੀਆਂ।
ਹਾਂ ਠੀਕ ਹੈ, ਬਸ ਇਹੋ ਜਿਹੇ ਚਾਹੀਦੇ ਚੀਕਾਂ ਵਾਲੇ।
ਛਤਰੀ ਵਾਲੀ, ਛਤਰੀ ਵਾਲੀ।
ਆ ਛਤਰੀ ਵੀ ਚੱਲੂਗੀ ਕਿ?
ਚਲੋ ਚਲੋ, ਛਤਰੀ ਹੋ ਗਈ ਤੇ ਸਰ ਰੰਗ ਕੱਢਣ ਵਾਲੀ।
ਕਰਦੇ ਪੈਕ ਸਾਰੇ। ਹਾਂ ਹਾਂ, ਰੰਗ ਤੇ ਕੱਢਣੇ ਆਪਾਂ,
ਲਓ ਜੀ, ਲਓ
ਰੰਗ ਨਿਕਲਣਗੇ ਤੇ ਗੱਲ ਬਣੂਗੀ।
ਸਰ, ਆੜੇ ਦੋ ਡੱਬੇ ਮੇਰੇ।
ਸਰ, ਚਿੜ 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 ਚਿੜ।
ਚਿੜ ਪਿੜ ਹੈਗੀ ਆ?
ਹਾਂ, ਵਾਧੂ ਵਾਧੂ।
ਪਾ ਪਾ ਫਿਰ।
ਸਾਰੀਆਂ ਡੱਬੀਆਂ।
ਹਾਂ ਹਾਂ, ਸਾਰੀਆਂ ਸਾਰੀਆਂ
ਸਾਰੇ ਪਾ ਦਿਓ,
ਸਾਰੀਆਂ ਪਾ ਦੇ। ਵਾਹ ਵਾਹ ਵਾਹ, ਸ਼ਾਬਾਸ਼, ਜਲਦੀ ਕਰ ਜਲਦੀ।
ਸਰ ਤੁਹਾਡੇ ਢਿੱਡ ਜਿਹੜਾ ਗੋਲਾ ਬੰਬ ਪਾਉਣਾ,
ਹਾਂ ਹਾਂ, ਪਾਓ।
ਸਾਰੇ ਪਾ ਦਿਓ ਸਾਰੇ।
ਸਾਰੇ ਨੂੰ ਅੱਗ ਪਛਾਣ ਕੇ ਲਾਇਓ।
ਨਹੀਂ ਕੋਈ ਨਹੀਂ, ਉਹ ਆਪੇ ਲਾ ਲੈਣੀ।
ਸਰ ਨਾੜ ਬੰਬ,
ਨਾਰ ਹੈਗੇ ਆ?
ਨਾੜ ਬੰਬ, ਨਾੜ ਬੰਬ।
ਕਿਹੜੀ ਕੰਪਨੀ ਦੇ ਆ?
ਮੁਰਗਾ।
ਆ ਪਾ ਦੇ ਪਾ ਦੇ। ਆਓ ਵੀ ਕਰ ਇਕੱਠੇ ਦਵਾ ਦਵਾ, ਉਹ ਇਕੱਠੇ ਕਰ ਦਵਾ ਦਵਾ।
ਬਾਕੀ ਇਸ ਤਰ੍ਹਾਂ ਨਾ ਚੁੱਕ ਲਈਏ।
ਇੰਨੇ ਕੁ ਰੱਖ ਕੇ ਆਓ ਤੁਸੀਂ ਗੱਡੀ 'ਚ, ਇੰਨੇ ਕੁ ਰੱਖ ਕੇ
ਹਾਂਜੀ, ਆ ਰਕਮ
ਨਹੀਂ ਨਹੀਂ, ਚੱਲ ਚੱਲ ਰੱਖੋ, ਹਾਂ ਜਲਦੀ ਰੱਖ ਜਲਦੀ।
ਆ ਰੱਖੋ। ਮੈਂ ਬਿੱਲ ਬਣਾਉਣਾ ਉਹਨਾਂ ਚਿਰ।
ਹਾਂ ਹਾਂ,
ਫੜਾ ਦੋ, ਫੜਾ ਦੋ, ਫੜਾ ਦੋ,
ਧਿਆਨ ਨਾਲ ਸਰ।
ਜਲਦੀ ਆ ਜਲਦੀ ਜਰੀ ਮੁੱਛੀ, ਜਲਦੀ ਆ। ਆ ਕਿਵੇਂ ਲਾਏ ਆ? ਆ ਵੀ ਕਰਦੇ ਡੱਬੀਆਂ ਪੈਕ।
ਆ ਵੀ ਲੈ ਜਾਓ ਤੁਸੀਂ।
ਫੜਾ ਦੋ, ਫੜਾ ਦੋ, ਫੜਾ ਦੋ। ਸਾਰਾ ਪੈਕ ਕਰ ਦੋ ਫਟਾਫਟ।
ਹੋ ਗਿਆ, ਹੋ ਗਿਆ ਜੀ।
ਹੈਲੋ ਸਾਹਿਬ ਜੀ, ਸਾਹਿਬ ਜੀ, ਧਿਆਨ ਨਾਲ, ਹੱਥ 'ਚ ਚੱਲ ਜਾਂਦੇ ਹੁੰਦੇ ਆ। ਆ ਬੱਚਿਆਂ ਤੋਂ ਥੋੜੀ ਜਿਹੀ ਰੱਖਣੇ ਹੁੰਦੇ
ਆ ਫੜਾ ਦੋ, ਫੜਾ ਦੋ ਸਾਰਾ ਹੀ।
ਆ। ਲੈ ਸਾਹਿਬ,
ਇੱਕ ਅੱਧੀ ਤੁਸੀਂ ਰੱਖ ਲਓ, ਤੁਸੀਂ ਨਹੀਂ ਚਲਾਉਣੀ।
ਮੈਂ ਚਲਾ ਲੂੰਗਾ।
ਹਾਂ, ਆ ਬੰਬ
ਹਾਂਜੀ ਸਾਰੇ ਸਾਰੇ, ਸ਼ਾਬਾਸ਼ ਜੀ, ਸ਼ਾਬਾਸ਼ ਜੀ।
ਫੜਾ ਫੜਾ ਫੜਾ।
ਆ ਮੈਂ ਦੇਤੀ ਵਾਈ ਗਿਫਟ ਮੇਰੇ ਵੱਲੋਂ।
ਹਾਂਜੀ, ਠੀਕ ਹੈ,
ਲੈ ਲਓ ਤੁਸੀਂ।
ਹਾਂਜੀ, ਖਲੋ ਜਾਓ, ਹੁਣ ਮੈਂ ਨਾ ਮੋਬਾਈਲ 'ਤੇ ਬਿੱਲ ਬਣਾ ਦਿਆਂ।
ਠੀਕ ਹੈ, ਠੀਕ ਹੈ। ਬਣਾਓ, ਬਣਾਓ, ਬਣਾਓ।
60,000 ਰੁਪਇਆ ਬਣ ਗਿਆ ਸਰ।
60,000 ਬਣਿਆ?
ਹਾਂਜੀ।
ਚੱਲ ਕੋਈ ਗੱਲ ਨਹੀਂ। ਤੇ ਲਾਇਸੈਂਸ ਤੇਰਾ ਕਿੱਥੇ ਆ?
ਲਾਇਸੈਂਸ ਸਾਰੇ ਘਰੇ ਪਿਆ, ਅੱਜ ਗੱਡੀ ਖੜੀ ਨਹੀਂ ਨਾ ਕਿਤੇ ਵੀ।
ਉਹ ਮੈਂ ਗੱਡੀ ਵਾਲੇ ਲਾਇਸੈਂਸ ਦੀ ਨਹੀਂ ਗੱਲ ਕਰਨ ਡਿਆ, ਮੇਰੀ ਗੱਲ ਨੂੰ ਫੋਲੋ ਕਰ। ਮੈਂ ਪਟਾਕੇ ਦੀ ਜਿਹੜੀ ਮਨਜ਼ੂਰੀ ਲਈ ਆ, ਤੂੰ ਕਿੱਥੇ ਆ ਤੇਰਾ ਲਾਇਸੈਂਸ ਪਟਾਕੇ ਵੇਚਣ ਦਾ?
ਸਰ, ਉਹ ਨਹੀਂ ਮੈਂ ਲਿਆਂਦਾ, ਬਣਾਇਆ ਨੀ।
ਕੋਈ ਪਰਮਿਟ ਹੋਵੇ, ਕੋਈ ਲਾਇਸੈਂਸ ਹੋਵੇ।
ਸਰ, ਨਹੀਂ ਹੈਗਾ ਲਾਇਸੈਂਸ।
ਨਹੀਂ ਹੈਗਾ। ਤੂੰ ਇੰਨਾ ਸ਼ੁਕਰ ਕਰ ਰੱਬ ਦਾ, ਬਜ਼ੁਰਗ ਦਾ ਕਰਕੇ ਤੇਰੇ ਤੇ ਪਰਚਾ ਨਹੀਂ ਦਿੱਤਾ, ਪਟਾਕੇ ਤੇਰੇ ਹੋ ਗਏ ਆ ਜ਼ਬਤ। ਚੱਲ ਚੱਲ।
ਸਾਹਿਬ ਜੀ, ਸਾਹਿਬ ਮਿਲ ਗਏ।
ਪਾਪਾ, ਪਾਪਾ ਲੁੱਟਿਆ ਗਿਆ।
ਮੋਮਬੱਤੀਆਂ, ਮੋਮਬੱਤੀਆਂ, ਮੋਮਬੱਤੀਆਂ
ਮੋਤੀਆਂ ਮੋਤੀਆਂ ਮੋਤੀਆਂ
ਲੈ ਜਾਓ, ਲੈ ਜਾਓ, ਮੋਮਬੱਤੀਆਂ, ਮੋਮਬੱਤੀਆਂ, ਮੋਮਬੱਤੀਆਂ।
ਮੋਤੀਆਂ ਮੋਤੀਆਂ ਮੋਤੀਆਂ।
ਜਾਂ ਤੂੰ ਬੋਲ ਲੈ ਜਾਂ ਮੈਂ ਬੋਲ ਲੈਣਾ।
ਮੈਂ ਬੋਲਣਾ।
ਯਾਰ, ਮੈਨੂੰ ਅੱਗੇ ਬਾਥਰੂਮ ਬਹੁਤ ਆ।
ਨਹੀਂ, ਦੋ ਮੈਂ ਵੇਚ ਲਈਏ। ਮੋਮਬੱਤੀਆਂ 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 ਮੋਮਬੱਤੀਆਂ
ਮੋਮਬੱਤੀਆਂ, ਆ ਜਾਓ, ਆ ਜਾਓ, ਆ ਜਾਓ, ਲੈ ਜਾਓ ਮੋਮਬੱਤੀਆਂ।
ਲੈ ਜਾਓ ਮੋਮਬੱਤੀਆਂ।
ਯਾਰ, ਮੋਮਬੱਤੀਆਂ ਕਿਉਂ ਨਹੀਂ ਲੋਕੀ ਖੜਦੇ?
ਖੜਨਗੇ ਖੜਨਗੇ,
ਯਾਰ, ਮੈਂ ਤੈਨੂੰ ਕਿਹਾ ਸੀ ਨਾ ਵੀ ਆਪਾਂ ਰਹਿਣ ਦਿੰਨੇ ਆ।
ਆਵੇ ਆ ਗਏ ਲੈਣ ਮੋਮਬੱਤੀਆਂ।
ਆਹ ਕੀ ਗੱਲ ਆ? ਆ ਲਿਖਿਆ ਪਟਾਕੇ ਤੇ ਵੇਚਣ ਮੋਮਬੱਤੀਆਂ ਡੇ ਜੇ।
ਮੈਂ ਕਿਹਾ ਯਾਰ ਕਿ ਮੋਮਬੱਤੀਆਂ ਹੀ ਵੇਚ ਲਓ, ਕਿਉਂਕਿ ਪਿਛਲੀ ਵਾਰੀ ਸਾਡੇ ਪਟਾਕੇ ਲੈ ਗਏ ਪੁਲਿਸ ਵਾਲੇ ਚੱਕ ਕੇ।
ਜਰਾ ਵੇਖ ਇੱਧਰ।
ਵੀਰਿਆ, ਇਹਦੇ ਓਈ ਗੁਰਲਾਲ ਰੂਹਾਨੀ।
ਹਾਂ, ਮੈਨੂੰ ਤਾਂ ਪੀਤੀ ਖਾਦੀ ਸਾਰੇ ਪੁਲਿਸ ਵਾਲੇ ਇੱਕੋ ਜਿਹੇ ਲੱਗਦੇ ਆ।
ਓਏ ਓਏ ਓਏ, ਜਿਹਨੇ ਆਪਣੇ ਪਟਾਕੇ ਖੜੇ ਸੀ।
ਅੱਛਾ, ਇਹਨੇ ਖੜਿਆ।
ਹਾਂਜੀ ਹਾਂਜੀ, ਦੱਸੋ ਸਾਹਿਬ।
ਉਹ ਚਲੋ ਜਿਹੜੀ ਗੱਲ ਹੋ ਗਈ ਨਿਬੜੀ।
ਹਾਂਜੀ।
ਇਸ ਵਾਰੀ ਅਸੀਂ ਪਟਾਕੇ ਨਹੀਂ ਚਲਾਉਣੇ ਕਿਉਂਕਿ ਸਾਡੇ ਹੋ ਗਈ ਮਰਗ।
ਮਰਗੋਗੀ? ਮੈਨੂੰ ਕਿਉਂ ਨਹੀਂ ਸੱਦਿਆ?
ਓਏ ਅਰੇ ਮਾਮਾ, ਪੁਲਿਸ ਨੇ ਮਰਗ ਦਾ ਪਤਾ ਲੈਣ ਜਾਣਾ, ਛੱਤਰ ਬੜਾ ਫੇਰਨਾ ਈ ਤੈਨੂੰ।
ਓਏ
ਹਾਂ, ਨਹੀਂ ਨਹੀਂ, ਮੈਂ ਵੈਸੇ ਪੁੱਛਿਆ, ਜਾਣਾ ਨਾ ਮੈਂ ਅਫਸੋਸ ਨਾਲ।
ਉਹ ਲੋਕਾਂ ਤੋਂ ਬਚ ਜਾਂਦਾ ਉਹਨਾਂ ਤੋਂ।
ਓਏ, ਕੋਈ ਖੁਸ਼ੀ ਵਾਲਾ ਕੰਮ ਹੁੰਦਾ ਵੀ ਇਨਵੀਟੇਸ਼ਨ ਦੇਣਾ ਕਿਸੇ ਨੂੰ?
ਕੰਮ ਦੱਸੋ।
ਅੱਛਾ, ਪਿਛਲੀ ਵਾਰੀ ਜਿਹੜੇ ਤੇਰੇ ਪਟਾਕੇ ਜ਼ਬਤ ਕੀਤੇ ਸੀ, ਉਹ ਜੇ ਭਾਅ ਨਿਕਲਦੇ ਨਾ ਕੱਢ ਦੇ ਬਸ।
ਹਾਂ, ਠੀਕ ਆ, ਠੀਕ ਹੈ ਜੀ, ਕੱਢ ਦਾਂਗੇ। ਕਿੱਥੇ ਪਟਾਕੇ?
ਉਹ ਮੁੰਡਿਓ, ਆ ਲੈ ਕੇ ਆਓ ਪਟਾਕੇ।
ਸਾਹਿਬ, ਇੱਕ ਗੱਲ ਆ, ਤੁਸੀਂ ਹੋਰ ਕਿਸੇ ਨੂੰ ਕਹਿ ਦਿਓ, ਪਤਾ ਕੀ ਗੱਲ ਆ ਵੀ ਸਾਡਾ ਔਖਾ ਜਿਹਾ ਹੋ ਜਾਣਾ, ਸਾਡੇ ਕੋਲ ਵਿਕਣੇ ਨਹੀਂ, ਅਸੀਂ ਮੋਮਬੱਤੀਆਂ ਵੀ ਵੇਚਣੀਆਂ। ਕਿਉਂ ਵੀ ਰਿਹਾ?
ਆਹੋ ਆਹੋ।
ਉਹ ਮੋਮਬੱਤੀਆਂ ਦੇ ਨਾਲ ਉਹ ਵੀ ਵੇਚੀ ਨਹੀਂ, ਹੋਕਾ ਹੀ ਦੇਣਾ ਮਾੜਾ ਜਿਹਾ। ਪਟਾਕੇ ਲਓ, ਨਾਰ ਲਓ, ਬੰਬ ਲਓ, ਛੁਰਲੀਆਂ ਲਓ, ਵਾਈਆਂ ਲਓ, ਜਿਸ ਤਰ੍ਹਾਂ ਪਿਛਲੀ ਰਿਵਾਜਾਂ ਦੇਣ ਡਿਆ ਲੋਕਾਂ ਨੂੰ।
ਠੀਕ ਹੈ,
ਆ ਲੈ ਆ ਗਏ ਮੁੰਡੇ।
ਠੀਕ ਹੈ
ਬੋ ਬਿਸ਼ਨਿਆ ਬਿਸ਼ਨਿਆ, ਤੂੰ ਵੇਖ ਕੇ ਨਾ ਬੜੀ ਛੇਤੀ ਮੂੰਹ ਜਾਨਾ ਪੁਲਿਸ ਨੂੰ ਵੇਖ
ਵੀਰ। ਯਾਰ ਮੈਨੂੰ ਤੇ ਵੈਸੇ ਮੂੰਹ ਨਹੀਂ ਖੜਾ, ਮੈਂ ਕੀ ਕਰਾਂ, ਪਿਸ਼ਾਬ ਬੜਾ ਕਾਲਾ ਆਇਆ।
ਜਾ ਕਰਿਆ ਜਾ ਕੇ।
ਹੁਣ ਵੀਰਿਆ, ਇਹ ਪਟਾਕੇ ਦਾ ਕਿੱਦਾਂ ਕਰੀਏ ਆਪਾਂ?
ਲਾ ਲੈਨੇ, ਵੇਖ ਲਾਂਗੇ। ਸੋਚਣ ਕੀ ਰਿਹਾ ਤੂੰ?
ਸੋਚਣਾ ਕੀ ਹੈ, ਜੱਬ ਨੂੰ ਪਾ ਲਿਆ।
ਤੇ ਜੱਬ ਨੂੰ ਬੋਲ ਨਹੀਂ ਸਕਦਾ ਤੂੰ?
ਤੇ ਮੈਂ ਕੋਈ ਜਾਣ ਕੇ ਪਾਇਆ ਯਾਰ, ਉਹ ਅਗਲਾ ਦੇ ਗਿਆ।
ਰਖਾ ਕੇ ਬਹਿ ਗਿਆ ਉਹਦੇ ਕੋਲ, ਬਦੋ ਬਦੀ ਰਖਾ ਕੇ। ਬੋਲਣਾ ਤੇ ਹੁੰਦਾ ਨਹੀਂ ਉਹਦੇ ਗਾੜੀ, ਅਗਲੇ ਦੇ ਗਾੜੀ ਮਿੰਟ ਜੀ ਮੂੰਹ ਜਾਨਾ ਪੁਲਿਸ ਵੇਖ ਕੇ ਤੂੰ।
ਉਹ ਯਾਰ ਮੈਨੂੰ ਤੇ ਆਂਦਾ ਵੇਚਣੇ ਆ, ਜੇ ਮੈਂ ਕੀ ਕਰਦਾ ਫਿਰ?
ਬੋਲਾ ਗੱਲ ਬੋਲੀ ਨਾ ਮੈਂ ਤੈਨੂੰ।
ਅੱਜ ਕੀ ਤੇਰੇ ਵਾਲੀ ਜਾ ਕੰਮ ਕਰ। ਹਾਂਜੀ, ਬੜੀ ਮੁਸ਼ਕਲ ਨਾਲ ਆਈ ਅਸੀਂ।
ਪਟਾਕੇ ਕਿੱਦਾਂ ਲਾਏ?
ਅੱਛਾ ਅੱਛਾ, ਮੇਰੇ ਲਾਗੇ ਇਹ ਵੱਢ ਖਾਣ ਨੂੰ ਪੈਂਦਾ ਈ, ਕੁੱਤਾ ਬੜਾ ਤਗੜਾ ਈ।
ਓਏ ਗਾਲ ਨਾ ਕੱਢੀ ਮੈਨੂੰ।
ਆ ਤੂੰ ਵੀ ਨਾ ਗੱਲ ਗਾਗਣਾ, ਪਿਆਰ ਨਾਲ ਗੱਲ ਕਰ।
ਤੇਰੀ ਐਸੀ ਦੀ ਚਾਸੀ
ਤੇਰੀ ਅਸਲਤ ਤੇ ਮੈਂ ਬੰਬ ਮਾਰਨਾ ਤੇਰੇ ਮੂੰਹ ਤੇ।
ਬੰਬ ਮਾਰਨਾ।
ਲੜਨਾ ਚੰਗੀ ਗੱਲ ਨਹੀਂ ਹੁੰਦੀ।
ਹਾਂਜੀ, ਲੜਾਈ ਨਹੀਂ ਲੜਨੀ ਜਾਏ ਅਸੀਂ।
ਹਾਂਜੀ, ਉਹ ਸੀਨੀਅਰ ਸਿਟੀਜ਼ਨ ਆ।
ਵੇਖਿਆ ਨਾ, ਮੈਨੂੰ ਸੀਟੀ ਕਿਹਾ,
ਵੇਖ ਲੈ, ਉਹਨੇ ਤੈਨੂੰ ਸੀਟੂ ਕਹਿਤਾ ਈ।
ਸੀਟੂ ਨਹੀਂ, ਉਹਨੇ ਸੀਟੀ ਆਈ ਬਾਈ ਕਿਹਾ ਵਾ।
ਅੱਛਾ, ਸੀਰੀਅਲ ਬਾਈ ਕਹਿੰਦਾ।
ਹਾਂਜੀ, ਦੱਸੋ।
ਚੱਕਰੀਆਂ ਕਿੱਦਾਂ ਲਾਈਆਂ?
ਕਿਆ ਕਰੀਆਂ, ਤੂੰ ਸਾਡੀ ਲੜਾਈ ਖਤਮ ਕੀਤੀ ਹੈ ਨਾ, ਆ ਲੈ, ਆ ਉਦਾਂ ਹੀ ਲੈ ਜਾ।
ਕਿੰਨੇ ਪੈਸੇ?
ਫ੍ਰੀ ਫ੍ਰੀ ਚਲਾਓ।
ਫ੍ਰੀ?
ਫ੍ਰੀ ਦੇ ਤੇ ਗਈ।
ਯਾਰ ਤੈਨੂੰ ਕੀ ਹੁੰਦਾ ਯਾਰ?
ਗੱਲ ਸੁਣ ਲੈ ਮੇਰਾ, ਬੋਲ ਚੰਗੀ ਤਰ੍ਹਾਂ ਮੈਂ ਦੱਸਾਂ।
ਵੀ ਚੰਗੀ ਬੋਲ।
ਤੂੰ ਉਹਦਾ ਕਿਉਂ ਦੇਣਾ, ਫ੍ਰੀ ਕਿਉਂ ਦੇਣ ਡਿਆ?
ਮੋਮਬੱਤੀਆਂ ਵੇਚ ਜਿਹੜਾ ਕੰਮ ਕਰਨਾ। ਹਾਂਜੀ,
ਮੈਂ ਸੁਣਿਆ ਇੱਥੇ ਲੜਾਈ ਹੁੰਦੀ ਆ।
ਤੇ ਲੜਾਈ ਹੋਣੀ ਹੁਣ ਅਸੀਂ ਇੱਥੇ ਭੰਗੜੇ ਪਾਉਣ ਦੇ।
ਪਟਾਕੇ ਤੋਂ ਯਾਰ।
ਮੂੰਹ ਕੱਢਿਆ ਛੁਹਾਰੇ ਵਰਗਾ, ਬੰਬ ਮੰਗਣ ਡਿਆ, ਉਹਦੇ ਨਾਲ ਗੱਲ ਕਰ।
ਗਾਹਕ ਹੋਇਆ ਯਾਰ।
ਮੈਂ ਪਟਾਕੇ ਮੰਗੇ ਯਾਰ।
ਬੰਬ ਨੂੰ ਕੀ ਕਰਨਾ, ਮੋਮਬੱਤੀਆਂ ਖੜੋ।
ਮੋਮਬੱਤੀਆਂ ਲੈਣੀਆਂ, ਪਟਾਕੇ ਲੈਣੇ ਆ।
ਨਹੀਂ, ਇੱਕ ਮੋਮਬੱਤੀ ਲਓ ਨਾ, ਇੱਕ ਡੱਬੀ ਲੈ ਕੇ ਵੇਖ, ਘਰ ਘਰ ਚ ਲਾਏਗਾ, ਘਰ ਚ ਰੋਸ਼ਨੀ ਰੋਸ਼ਨੀ ਹੋਊਗੀ। ਤੇ ਪਟਾਕੇ ਦੇ ਗਿੰਗਣਾ ਠੁੱਸ ਚੱਲਗਾ ਨਹੀਂ, ਨਾ ਚੱਲਿਆ ਨਾ ਸਹੀ, ਤੇ ਮੋਮਬੱਤੀ ਚੱਲਣੀ ਚੱਲਣੀ।
ਮੋਮਬੱਤੀ, ਮੋਮਬੱਤੀ।
ਮੋਮਬੱਤੀ ਮੇਰੇ ਘਰੇ ਪਿਆ ਡੱਬਾ।
ਉਹ ਡੱਬੇ ਨੂੰ ਮਾਰ ਗੋਲੀ ਮਾਮਾ, ਵੇਖੀ ਕਿਹੜੀ ਚਾਨਣ ਹੋਊ ਘਰ 'ਚ।
ਘਰ ਦੇ ਨੇ ਕੱਲ ਲੈਣੀਆਂ ਵਾ।
ਓਏ ਅੱਜ ਖੜੋ ਨਾ ਤੁਸੀਂ, ਆ ਲਓ ਅੱਜ ਦੀਆਂ।
ਉਹ ਮੇਰੇ ਪਰਸੋਂ ਘਰ ਦੇ ਕਹਿੰਦੇ ਸੀ।
ਅੱਜ ਪਰਸੋਂ ਵਾਲੀਆਂ ਲਓ ਨਾ, ਕਿੰਨੇ ਵੇਖਿਆ, ਪਰਸੋਂ ਵਾਲੀਆਂ ਲੈ ਲਓ। ਆ ਲਓ,
ਯਾਰ, ਘਰ ਦੇ ਮੇਰੇ ਕਹਿੰਦੇ ਸੀ, ਮੋਮਬੱਤੀਆਂ ਲੈ ਕੇ ਆਉਣੀਆਂ ਵਧੀਆ।
ਆ ਆ ਲਓ ਨਾ, ਆ ਲਓ।
ਕਰ ਦੇ ਕਰ ਦੇ ਕਰ ਦੇ।
ਬੰਬ ਵਜੇ, ਆ ਲਓ।
ਕਿੰਨੇ ਪੈਸੇ?
200 ਰੁਪਈਆ।
ਸ਼ੁਕਰੀਆ। ਆ ਜਾ, ਸ਼ੁਕਰੀਆ।
ਇਹ ਨਹੀਂ ਚੱਲਣਾ।
ਕਿਉਂ?
ਆ ਇਹਦਾ ਰੰਗ ਲੱਗਾ ਤੁਹਾਡੇ ਕੁੜਤੇ ਦਾ।
ਨਵੇਂ ਆਏ ਆ।
ਨਵੀਂ ਹੈ। ਫਾਫਾ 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 ਨਹੀਂ ਹੈਗਾ।
ਹਾਂ, ਫਣੀ ਜਿਹੜਾ ਸਰਕਾਰ ਨੇ ਬੰਦ ਕੀਤੇ ਆ।
ਇੱਧਰ ਮਰੋ, ਉਧਰ ਕਾਂਝਾ ਗਾੜੀ ਕਿੱਥੇ ਵੱਜਣਾ ਈ?
ਐਦਾਂ।
ਕਿੰਨੇ ਹੋ ਗਿਆ?
200 ਰੁਪਈਆ।
100 ਚੱਲ ਦੇ ਦੇ ਮੈਨੂੰ।
ਦੇ ਦੇਣਾ 100, ਤੈਨੂੰ ਬਿਮਾਰੀ ਪਈ ਹੈ?
ਯਾਰ ਦੁੱਧ ਹੀ ਹੋ ਜਾਊਗਾ ਨਾ।
ਤੈਨੂੰ ਹੁਣੇ ਕਰਨ ਦੀ ਪੈ ਗਈ ਹੈ ਦੋ ਜੀ।
ਕੀ ਪਤਾ ਤੂੰ ਕਦੋਂ ਦੇਣੇ।
ਹਾਂਜੀ ਭਾਜੀ, ਦੀਵੇ ਹੈਗੇ ਦੀਵੇ?
ਪਾਉ ਓਏ, ਪਾਉ ਓਏ।
ਹਾਂਜੀ।
ਉਹ ਦੀਵੇ ਲੈਣੇ ਸੀ।
ਲੈ, ਦੀਵੇ ਵਰਗਾ ਮੂੰਹ ਕੱਢ ਕੇ ਆ ਗਿਆ, ਦੀਵੇ ਹੈਗੇ ਆ ਇਹ।
ਦੁਕਾਨਦਾਰ ਨਾਲ ਏਦਾਂ ਬੋਲੀਦਾ?
ਉਹ ਗਾਹਕ ਨੇ ਕਹੀ ਦਿੰਦਾ। ਅੱਛਾ, ਦੁਕਾਨਦਾਰ ਮਤਲਬ ਤੇਰੀ ਵੀ ਦੁਕਾਨ ਹੈਗੀ?
ਮੈਂ ਵੀ ਦੁਕਾਨਦਾਰ ਹਾਂ।
ਕਾਦੀ?
ਆਪਾਂ ਗੋਇੰਦਵਾਲ ਬਾਈਪਾਸ ਤੇ ਰੋਹ ਦੀ ਦੁਕਾਨ ਆ।
ਇਹ ਕਿੱਡਾ ਚੌੜਾ ਹੋ ਕੇ ਕਹਿਣ ਡਿਆ, ਜਿਵੇਂ ਸੋਨੇ ਦੀ ਦੁਕਾਨ ਹੁੰਦੀ, ਸੁਨਿਆਰਾ ਹੁੰਦਾ ਏ।
ਉਹ ਗਰੀਬਾਂ ਭਾਵੇਂ ਰੋਜ਼ ਵੇਚਦੇ ਨਾ, ਪਰ ਕੰਮ ਤੇ ਮਿਹਨਤ ਵਾਲਾ ਕਰਦੇ ਕਿ ਨਹੀਂ?
ਹਾਂ, ਇਹ ਗੱਲ ਤੇਰੀ ਸਹੀ ਆ।
ਹਾਂ
ਗਰੀਬ ਭਾਵੇਂ ਮਿਹਨਤ ਕਰਕੇ ਕਮਾਉਂਦਾ, ਪਰ ਦੁਕਾਨ ਸੋਨੇ ਦੀ ਤੋਂ ਵੱਧ ਹੁੰਦੀ ਹੈ ਜੀ।
ਹਾਂ।
ਹਾਂਜੀ, ਦੱਸੋ।
ਦੀਵੇ ਲੈਣੇ ਸੀ।
ਉਹ ਦੀਵੇ ਛੱਡੋ ਪਰੇ, ਤੁਸੀਂ ਮੋਮਬੱਤੀਆਂ ਖੜੋ ਨਾ।
ਉਹ ਮੋਮਬੱਤੀਆਂ ਕੀ ਕਰਨੀਆਂ ਵਾ?
ਲੈ, ਮੋਮਬੱਤੀਆਂ ਜਗਾ।
ਉਹ ਦੀਵੇ ਜਗਾਵਾਂਗੇ ਦੀਵੇ।
ਲੈ, ਫੇਰ ਉਹੀ ਗੱਲ ਕਰਤੀ ਨੀ ਦੀਵੇ ਵਾਲੀ ਗੱਲ। ਮੋਮਬੱਤੀ ਲੈ ਕੇ ਜਾ।
ਨਹੀਂ, ਮੋਮਬੱਤੀ ਨਹੀਂ ਖੜਨੀ, ਪਟਾਕੇ ਦੇ ਦਿਓ ਜੇ ਦੇਣੇ ਦੇ।
ਰੰਗ
ਆ ਲੈ, ਮੋਮਬੱਤੀਆਂ ਵੀ ਦੇਣਾ ਤੈਨੂੰ। ਆ ਉਹਦੇ ਉਹ ਲੈ, ਮੋਮਬੱਤੀਆਂ ਲੈ ਤੂੰ, ਮੋਮਬੱਤੀਆਂ ਜੇ ਤੈਨੂੰ ਪਹਿਲਾਂ ਕਹਿਣ ਲੈ ਲਾ।
ਆ ਮੋਮਬੱਤੀ ਲੈ ਲਓ।
ਆ ਲੋ ਜੀ।
ਇਹ ਜਗਣਗੀਆਂ ਵੀ?
ਜਗਣਗੀਆਂ ਮਹਾਰਾਜ, ਜਗਣਗੀਆਂ।
ਅੱਛਾ, ਕਿੰਨੇ ਪੈਸੇ?
20 ਰੁਪਏ।
ਆ ਲਓ।
ਚਲੋ, ਮਿਹਰਬਾਨੀ। ਆਏ
ਗੱਲ ਸੁਣ ਲਾ, ਫ੍ਰੀ ਦੇ ਇਹਨਾਂ ਨੂੰ 50 50 ਲੈਣਾ।
ਉਹ ਯਾਰ, ਤੈਨੂੰ ਢਿੱਡ ਪੀੜ ਹੁੰਦੀ ਤੇਰੇ ਹੈ? ਹੱਦ ਹੋ ਗਈ ਆ। ਆਹਾ, ਆ ਜਾ, ਆ ਜਾ, ਆ ਜਾ ਪੁੱਤ, ਆ ਜਾ, ਆ ਜਾ, ਆ ਜਾ, ਆ ਜਾ। ਨਿਆਣੇ ਮਹੱਲੇ ਦੇ ਖੁਸ਼ ਤੇ ਆਪਾਂ ਖੁਸ਼ ਆ। ਡੱਬਾ ਹੀ ਲੈ ਜਾ। ਚਲੋ ਜਾ ਕੇ ਅੱਗ ਲਾ ਦੋ, ਲਾ ਦੋ, ਲਾ ਦੋ।
ਜੇ ਨਾ ਇਹਨਾਂ ਨੂੰ ਅੱਗ ਲੱਗੀ, ਸਾਡੇ ਘਰ ਨੂੰ ਲਾ ਦੀ।
ਓਏ, ਤੇਰੇ ਮਾੜਾ ਨਹੀਂ ਬੋਲੀ ਜਾਂਦਾ।
ਓ ਨਹੀਂ, ਉਹ ਮੈਂ ਕਿਹਾ ਸਾਰਾ ਨਾ ਚੱਲੇ ਹੁਣ ਬੱਚਾ ਨਾ ਬੱਚਾ ਰਹੂਗਾ।
ਨਹੀਂ ਰੋਂਦਾ।
ਇਹ ਹੱਦ ਹੋ ਗਈ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੋਰ ਭਾਊ ਬਿਸ਼ਨ ਸਿਆਂ,
ਬਹੁਤ ਵਧੀਆ ਜੀ, ਬਹੁਤ ਵਧੀਆ।
ਆ ਮੋਮਬੱਤੀਆਂ ਲੈਣੀਆਂ ਸੀ ਯਾਰ।
ਧੰਨ ਭਾਗ ਜੀ, ਧੰਨ ਭਾਗ। ਪਹਿਲਾ ਬੰਦਾ ਆਇਆ ਜਿਹਨੇ ਪਟਾਕੇ ਨਹੀਂ ਮੰਗੇ, ਮੋਮਬੱਤੀਆਂ ਮੰਗੀਆਂ।
ਵੇ ਬਿਸ਼ਨ ਸਿਆਂ, ਜਿਹੜੀਆਂ ਮੋਮਬੱਤੀਆਂ ਨਾ, ਇਹਨਾਂ ਨਾਲ ਵਾਤਾਵਰਨ ਸਹੀ ਹੁੰਦਾ, ਇੱਕ ਰੋਸ਼ਨੀ ਦਿੰਦੀਆਂ, ਤੇ ਜਿਹੜੀ ਇਹ ਦੀਵਾਲੀ ਹੈ ਨਾ, ਪ੍ਰਦੂਸ਼ਣ ਰਹਿਤ ਮਨਾਉਣੀ ਚਾਹੀਦੀ ਆ।
ਹਾਂ ਹਾਂ।
ਇਸ ਕਰਕੇ ਮੈਨੂੰ ਤੇ ਮੋਮਬੱਤੀਆਂ ਮੈਂ ਥੋੜੀਆਂ ਜਿਹਾ ਆਪਣੇ ਥੋੜੀਆਂ ਤੇਰੇ ਕੋਲ ਹੋਰ ਹੈਗੀਆਂ?
ਨਹੀਂ ਨਹੀਂ, ਹੋਰ ਹੈਗੀ ਆਪਣੇ ਕੋਲ ਜੀ।
ਹੈਗੀਆਂ ਤੇ ਲਿਆ ਫਿਰ, ਦੇ ਮੈਨੂੰ ਡੱਬਾ ਇੱਕ।
ਲਓ ਜੀ, ਲਓ, ਆ ਲਓ ਜੀ ਡੱਬਾ।
ਕਿੰਨੇ ਦਾ ਡੱਬਾ ਏ?
ਮਾਤਰ 100 ਰੁਪਈਆ ਤੁਹਾਡੇ ਕੋਲ।
ਸਿਰਫ 100 ਰੁਪਈਆ?
ਹਾਂ, ਕਿਉਂਕਿ ਤੁਸੀਂ ਦੀਵਾਲੀ ਵਧੀਆ ਮਨਾ ਰਹੇ ਹੋ, ਮੈਨੂੰ ਇੰਨੀ ਖੁਸ਼ੀ ਹੈ।
ਆ ਲੈ ਫਿਰ, ਮੇਰੇ ਕੋਲ ਤੇ ਵੱਜੇ ਹੀ ਆ।
200, ਇੱਕ ਡੱਬਾ ਹੋਰ ਲਓ ਫਿਰ।
ਇੱਕ ਡੱਬਾ ਹੋਰ ਦੇ ਦੇ।
ਆ ਲਓ ਜੀ, ਲਓ ਜੀ।
ਵਾਹ ਵਾਹ,
ਇਹ ਵੀ ਓਦਾਂ ਮੈਂ ਲੈਣੇ ਨਹੀਂ ਸੀ। ਮੇਰੇ ਵੱਲੋਂ ਤੁਹਾਨੂੰ ਹੈਪੀ ਦੀਵਾਲੀ, ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ।
ਹੈਪੀ ਦੀਵਾਲੀ ਜੀ। ਬਹੁਤ ਬਹੁਤ ਮੁਬਾਰਕਾਂ। ਚੰਗਾ ਜੀ।
ਠੀਕ ਹੈ। ਪਹਿਲਾ ਬੰਦਾ ਆਇਆ ਜਿਹਨੇ। ਵਾਹ ਬੀਰਿਆ, ਐਦਾਂ ਦੇ ਹੁੰਦੇ ਗਾਹਕ। ਮੋਮਬੱਤੀਆਂ ਵਿਕ ਗਈਆਂ ਆਪਣੀਆਂ।
ਨਾ ਕੋਈ ਆਵੇ ਨਾ ਕੋਈ ਜਾਵੇ, ਮੇਰੇ ਭਾ ਦਾ ਜੱਬ। ਹਾਂ
ਹਰ ਸਾਲ ਤੂੰ ਹੀ ਕਹਿੰਦਾ ਸਾਂਝਾ ਕੰਮ ਕਰ ਲਈਏ।
ਤੇ ਚਾਂਦਾ ਤੂੰ ਕਰ।
ਓਏ ਆ ਕਿਹਨੂੰ ਪੁੱਛ ਕੇ ਲਾਈ ਆ?
ਹਾਂਜੀ,
ਕਿਹਨੂੰ ਪੁੱਛ ਕੇ ਲਾਈ ਦੁਕਾਨ?
ਅੱਜ ਲਾ ਲਈ ਆ ਜੀ, ਮਾੜੇ ਬੰਦਿਆਂ ਨੇ ਕਿੱਦਾਂ ਲਾਉਣੀ ਲੱਗ ਗਈ।
ਇਹਦਾ ਲਾਇਸੈਂਸ ਹੈ ਕੋਈ?
ਹਾਂਜੀ, ਲਾਇਸੈਂਸ ਹੈਗਾ ਜੀ। ਓਏ ਇੱਥੇ ਸਕੂਟਰ ਦਾ ਲਾਇਸੈਂਸ ਪਿਆ ਸੀ ਵੀਰੇ, ਸਕੂਟਰ ਦਾ ਲਾਇਸੈਂਸ ਨਹੀਂ ਲੱਭਣ ਡਿਆ।
ਮੋਟਰਸਾਈਕਲ ਦਾ ਫੜ ਲਾ।
ਮੋਟਰਸਾਈਕਲ ਦਾ ਲਾਇਸੈਂਸ ਹੈਗਾ।
ਓ ਚਲੋ, ਮੈਂ ਮੋਟਰਸਾਈਕਲ ਤੇ ਨਹੀਂ, ਪਟਾਕਿਆਂ ਦੇ ਲਾਇਸੈਂਸ ਦੀ ਗੱਲ ਕਰਨ ਡਿਆ।
ਪਟਾਕਿਆਂ ਦੇ ਲਾਇਸੈਂਸ ਦੀ ਗੱਲ ਕਰਦਾ ਈ।
ਉਹ ਨਹੀਂ ਹੈਗਾ।
ਤੇ ਤੂੰ ਬੋਲਦਾ ਕਿਦਾਂ?
ਮੂੰਹ ਨਾ।
ਤੁਹਾਨੂੰ ਛਿੱਤਰਾਂ ਦੀ ਘਾਟ ਹੈ, ਹੋਰ ਨਹੀਂ ਗੱਲ ਕੋਈ। ਚੱਲ ਜਾ, ਉਹਨਾਂ ਦੇ ਪਟਾਕੇ ਜ਼ਬਤ ਕਰੀਏ।
ਤੇ ਕਰ ਲੋ।
ਓਏ ਏਦਾਂ ਨਾ ਬੋਲੋ ਨਾ, ਅੰਦਰ ਕਰ ਦੇਣਾ ਈ।
ਤੇ ਪਟਾਕੇ ਅੰਦਰ ਕਰ ਲੈਣਗੇ, ਆਪਾਂ ਨੂੰ ਥੋੜੀ ਕਰ ਸਕਦੇ ਆ।
ਤੈਨੂੰ ਕਿਹਦਾ ਡਰ ਹੈ ਨਹੀਂਗਾ?
ਨਾ, ਮੈਨੂੰ ਕਿਸੇ ਦਾ ਡਰ ਨਹੀਂ।
ਸਿਮਰਨ, ਕਰ ਜ਼ਬਤ ਇਹਨਾਂ ਦੇ ਪਟਾਕੇ।
ਜੀ ਜਨਾਬ, ਹੁਣੇ ਆ ਗਏ ਆਪਾਂ।
ਤੇ ਲੈ ਜਾਓ ਭਾਊ। ਆਹੋ, ਅਸੀਂ ਡਰਦੇ ਆ ਹਨਾ ਬਈ।
ਆ ਠੀਕ ਆ, ਅਸੀਂ ਨੌਕਰ ਨਹੀਂ ਲੱਗੇ ਕਿਸੇ ਦੇ ਪਟਾਕੇ ਚੁੱਕ ਕੇ।
ਇੱਥੇ ਰੱਖ ਲਾ, ਅੰਦਰ ਕਿੱਧਰ ਵੜਨ ਲੱਗਾ ਭਾਊ? ਆਹੋ ਹਾਂ।
ਆਪਾਂ ਹੁਣੇ ਫੜ ਲੈਣੇ ਸਾਰੇ ਪਟਾਕੇ।
ਓਏ ਇਹਨੂੰ ਹੱਥ ਨਹੀਂ ਲਾਉਣਾ ਮੈਂ ਬੱਚੀ ਨੂੰ, ਉਹ ਮੈਂ ਤੇਰੀ ਉਂਗਲ ਵੜ ਜਣੀ ਹੂੰ।
ਸਾਹਿਬ ਜੀ, ਮੋਮਬੱਤੀਆਂ ਦਾ ਲਾਇਸੈਂਸ ਨਹੀਂ ਨਾ ਹੁੰਦਾ।
ਨਹੀਂ,
ਜਿਹੜਾ ਕੰਮ ਕਰਨਾ ਉਹ ਕਰੋ ਤੁਸੀਂ।
ਆਹੋ
ਚੱਲ ਜਾ, ਉਹਨਾਂ ਪਟਾਕੇ ਚੱਕ।
ਆ ਜਾ, ਖੜ ਜਾ ਇੱਕ ਮਿੰਟ, ਇਹਨੂੰ ਹੱਥ ਨਹੀਂ ਲਾਉਣਾ, ਇਹ 'ਚ ਵੀ ਮੋਮਬੱਤੀਆਂ ਹੀ ਆ, ਪਟਾਕੇ ਨੂੰ ਹੱਥ ਪਾ। ਹਾਂ
ਚਲੋ ਜੀ।
ਆ ਵੀ ਫੜ ਲਓ, ਹੈਂ ਆ ਵੀ ਫੜ ਲਓ, ਹੈਂ ਆ ਵੀ। ਮੈਂ ਤੁਹਾਡੀ ਹੈਲਪ ਕਰਨ ਡਿਆ ਸਾਹਿਬ। ਸ਼ਾਹ ਜੀ ਆ ਲਓ। ਚਲੋ ਸ਼ੁਕਰ ਹੈ।
ਵਧੀਆ ਰਹਿ ਗਏ ਆਪਾਂ,
ਹਾਂ ਠੀਕ ਰਹਿ ਗਏ।
ਸਾਰਾ ਕੁਝ ਨਿਕਲ ਗਿਆ, ਵਿਹਲੇ ਬੈਠੇ ਆ ਰਹਿ ਗਿਆ, ਪੰਜ ਕੁ ਲੈਣਾ ਰਹਿ ਗਈਆਂ।
ਇੰਨੀਆਂ ਕੁ ਆਪਾਂ ਆਪ ਚਲਾ ਲੈਣੀਆਂ।
ਹਾਂ ਵੀ ਬਿਸ਼ਨ ਸਿੰਘ, ਕਿਵੇਂ ਆ ਫਿਰ?
ਹਾਂਜੀ
ਲਿਆਓ ਹਿਸਾਬ ਕਿਤਾਬ ਕਰੀਏ ਕੋਈ। ਵਿਕੇ ਪਟਾਕੇ?
ਹਾਂਜੀ ਹਾਂਜੀ, ਨਿਕਲ ਗਏ ਜੀ ਸਾਰੇ।
ਅੱਛਾ ਲਿਆਓ,
ਬੜੇ ਬੜੇ ਔਖੇ ਨਿਕਲੇ ਆ।
ਬੜੇ ਮੁਸ਼ਕਲ ਕੱਢੇ।
ਕੱਢੇ ਤੇ ਹੈ, ਕਿਸ ਤਰ੍ਹਾਂ ਕੱਢੇ, ਲਿਆਓ ਹਿਸਾਬ ਕਿਤਾਬ ਕਰੀਏ ਕੋਈ।
ਤੁਸੀਂ ਕੀ ਪਾ ਲਿਆ ਸੀ? ਕਰੋ ਯਾਦ ਯਾਰ।
ਮੈਂ
ਪਟਾਕੇ ਨਹੀਂ ਵਿਕਣ ਦਾ, ਸ਼ਾਮਾਂ ਪੈ ਗਈਆਂ, ਗਾਹਕ ਕੋਈ ਨਹੀਂ ਆਉਣ ਡਿਆ, ਕੀ ਕਰਾਂ ਮੈਂ?
ਆ ਗਏ ਗਾਹਕ।
ਜੈ ਹਿੰਦ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ।
ਜੈ ਹਿੰਦ, ਜੈ ਹਿੰਦ। ਸਤਿ ਸ੍ਰੀ ਅਕਾਲ।
ਹਾਂਜੀ ਦੱਸੋ ਜੀ।
ਕਿਵੇਂ ਲਾਏ ਪਟਾਕੇ?
ਕਰਮਾਂ ਦੇ ਮਾਰਿਆਂ ਨੇ ਕਿੱਦਾਂ ਲਾਉਣੇ, ਸਵੇਰ ਦਾ ਕੋਈ ਗਾਹਕ ਨਹੀਂ ਆਉਂਦਾ। ਸਾਡੇ ਪੁੱਛ ਕੇ ਮੈਂ ਕਿਹਾ ਸ਼ਾਹ ਜੀ।
ਗਾਹਕ ਆ ਗਏ ਆ।
ਦੱਸੋ ਸਰ
ਤਾਂ ਕਰੋ ਪੈਕ।
ਕਿੰਨੇ ਦੇ
ਕਿਵੇਂ ਲਾਏ, ਕਿਵੇਂ?
ਲਾ ਦਾਂਗੇ ਰੇਟ ਤੇ, ਦੱਸੋ ਕਿੰਨੇ ਕੁ ਲੈਣੇ?
ਸਾਰੇ ਪਾ ਦੇ, ਪੈਕ ਕਰ
ਸਾਰੇ।
ਸਾਰੇ।
ਮੁੰਡੇ ਦੀ ਦਵਾ ਕਬੂਲ।
ਮੋਬਾਈਲ ਤੇ ਬਿੱਲ ਬਣਾ ਦਿਓ।
ਬਣਾਓ ਬਣਾਓ ਬਣਾਓ।
60,000 ਰੁਪਇਆ ਬਣ ਗਿਆ ਸਰ।
60,000 ਬਣਿਆ?
ਹਾਂਜੀ।
ਚੱਲ ਕੋਈ ਗੱਲ ਨਹੀਂ। ਤੇ ਲਾਇਸੈਂਸ ਤੇਰਾ ਕਿੱਥੇ ਆ?
ਲਾਇਸੈਂਸ ਸਾਰੇ ਘਰੇ ਪਿਆ, ਅੱਜ ਗੱਡੀ ਖੜੀ ਨਹੀਂ ਨਾ ਕਿਤੇ ਵੀ।
ਉਹ ਮੈਂ ਗੱਡੀ ਵਾਲੇ ਲਾਇਸੈਂਸ ਦੀ ਨਹੀਂ ਗੱਲ ਕਰਨ ਡਿਆ, ਮੇਰੀ ਗੱਲ ਨੂੰ ਫੋਲੋ ਕਰ। ਮੈਂ ਪਟਾਕੇ ਦੀ ਜਿਹੜੀ ਮਨਜ਼ੂਰੀ ਲਈ ਆ, ਤੂੰ ਕਿੱਥੇ ਆ ਤੇਰਾ ਲਾਇਸੈਂਸ ਪਟਾਕੇ ਵੇਚਣ ਦਾ?
ਸਰ, ਉਹ ਨਹੀਂ ਮੈਂ ਲਿਆਂਦਾ। ਬਣਾਇਆ।
ਕੋਈ ਪਰਮਿਟ ਹੋਵੇ, ਕੋਈ ਲਾਇਸੈਂਸ ਹੋਵੇ।
ਸਰ, ਨਹੀਂ ਹੈਗਾ ਲਾਇਸੈਂਸ।
ਨਹੀਂ ਹੈਗਾ? ਤੂੰ ਇੰਨਾ ਸ਼ੁਕਰ ਕਰ ਰੱਬ ਦਾ, ਬਜ਼ੁਰਗ ਦਾ ਕਰਕੇ ਤੇਰੇ ਤੇ ਪਰਚਾ ਨਹੀਂ ਦਿੱਤਾ, ਪਟਾਕੇ ਤੇਰੇ ਹੋ ਗਏ ਆ ਜਬਤ।
ਇਹੀ ਪਾ ਹੀ ਕੱਢ ਤੇ।
ਓਏ ਆ ਕੀ ਕੀਤਾ ਮੂਰਖਾ ਤੇਰਾ?
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਉਪਾਸਨਾ ਸਿੰਘ। chacha bishna TV channel ਤੇ ਵੇਖੋ chacha bishna ਦੀ ਕਾਮੇਡੀ।